ਰੋਗ ਸੋਗਾ ਨੂੰ ਦੂਰ ਕਰਨ ਵਾਲੇ ਸਤਿਗੁਰੂ ਜਗਜੀਤ ਸਿੰਘ ਜੀ। ਗਰੀਬ ਨਿਵਾਜ ਸਤਿਗੁਰੂ ਜਗਜੀਤ ਸਿੰਘ ਜੀ ਨੇ ਵੈਦ ਗੁਰਬਕਸ਼ ਸਿੰਘ ਜੀ ਦੀ ਬੇਟੀ ਰਾਮ ਕੌਰ ਦੀ ਨਾ ਠੀਕ ਹੋਣ ਵਾਲੀ ਬਿਮਾਰੀ ਬਚਨ ਨਾਲ ਕਿਸ ਤਰ੍ਹਾਂ ਠੀਕ ਕੀਤੀ, ਇਹ ਸਾਖੀ ਸੁਣੋ। ਇਹ ਕੋਤਕ ਸੰਨ 1969 ਦਾ ਹੈ। ਸੰਤ ਨਗਰ ਰਹਿਣ ਵਾਲੇ ਵੈਦ ਗੁਰਬਕਸ਼ ਸਿੰਘ ਜੀ ਦੀ ਘਰਵਾਲੀ ਸੰਸਾਰ ਤੋਂ ਚਲੇ ਗਏ। ਕੁਝ ਸਮੇਂ ਬਾਅਦ ਉਹਨਾਂ ਦੀ ਬੇਟੀ ਰਾਮ ਕੌਰ ਨੂੰ ਬੁਖਾਰ ਹੋ ਗਿਆ। ਬੇਟੀ ਨੂੰ ਬੁਖਾਰ ਇੰਨਾ ਤੇਜ਼ ਹੋਇਆ ਕਿ ਉਸ ਨਾਲ ਸਾਰੇ ਵਾਲ ਝੜ ਗਏ ਤੇ ਜ਼ੁਬਾਨ ਬੰਦ ਹੋ ਗਈ ਤੇ ਬੇਟੀ ਹੁਣ ਕੁਝ ਬੋਲ ਵੀ ਨਹੀਂ ਸਕਦੀ ਸੀ। ਉਸ ਦਾ ਸਰੀਰ ਬੜਾ ਕਮਜ਼ੋਰ ਹੋ ਗਿਆ ਤੇ ਚਲਣਾ ਫਿਰਨਾ ਵੀ ਔਖਾ ਹੋ ਗਿਆ। ਉਹਨਾਂ ਦੇ ਪਿਤਾ ਜੀ ਨੇ ਬੇਟੀ ਦੀ ਬੜੀ ਸੇਵਾ ਕੀਤੀ, ਬੜੀਆਂ ਦਵਾਈਆਂ ਦਿੱਤੀਆਂ, ਪਰ ਆਰਾਮ ਕਿਸੇ ਜਗ੍ਹਾ ਤੋਂ ਨਹੀਂ ਆਇਆ। ਸਤਿਗੁਰੂ ਜਗਜੀਤ ਸਿੰਘ ਜੀ ਇੱਕ ਦਿਨ ਸੰਤ ਨਗਰ ਰਹਿਣ ਵਾਲੇ ਸੰਤ ਆਸਾ ਸਿੰਘ ਜੀ ਨੂੰ ਦਰਸ਼ਨ ਦੇਣ ਆਏ। ਸੱਚੇ ਪਾਤਸ਼ਾਹ ਜੀ ਦੀ ਗੱਡੀਆਂ ਖੜੀਆਂ ਨੂੰ ਰਾਮ ਕੌਰ ਨੇ ਦਰਵਾਜ਼ੇ ਵਿੱਚੋਂ ਵੇਖਿਆ। ਉਸਨੇ ਇਸ਼ਾਰੇ ਨਾਲ ਆਪਣੀ ਭੈਣ ਨੂੰ ਕਿਹਾ, ਮੈਂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਜਾਣਾ ਹੈ। ਪਰ ਉਸਦੀ ਭੈਣ ਨੇ ਕਿਹਾ, ਤੇਰੇ ਕੋਲੋਂ ਤੇ ਚੱਲਿਆ ਨਹੀਂ ਜਾਂਦਾ, ਤੂੰ ਕਿਸ ਤਰ੍ਹਾਂ ਜਾਵੇਗੀ? ਰਾਮ ਕੌਰ ਨੇ ਕੰਧ ਦਾ ਸਹਾਰਾ ਲੈ ਕੇ ਹੌਲੀ-ਹੌਲੀ ਚੱਲਣਾ ਸ਼ੁਰੂ ਕਰ ਦਿੱਤਾ। ਅਜੇ ਕਾਰ ਥੋੜ੍ਹੀ ਦੂਰ ਸੀ ਕਿ ਸੱਚੇ ਪਾਤਸ਼ਾਹ ਜੀ ਰਾਮ ਕੌਰ ਤੇ ਕਿਰਪਾ ਕਰਨ ਲਈ ਕਾਰ ਵਿੱਚੋਂ ਬਾਹਰ ਆ ਕੇ ਕਾਰ ਕੋਲ ਖੜ੍ਹ ਗਏ। ਰਾਮ ਕੌਰ ਨੂੰ ਲੱਗਾ ਕਿ ਸੱਚੇ ਪਾਤਸ਼ਾਹ ਜੀ ਚਲੇ ਗਏ ਹਨ। ਇਸ ਕਰਕੇ ਰਾਮ ਕੌਰ ਬੜੀ ਦੁਖੀ ਹੋਈ। ਪਰ ਉਨੀ ਦੇਰ ਵਿੱਚ ਉਹਨਾਂ ਦੇ ਪਿਤਾ ਵੈਦ ਗੁਰਬਕਸ਼ ਸਿੰਘ ਆ ਗਏ। ਰਾਮ ਕੌਰ ਆਪਣੇ ਪਿਤਾ ਜੀ ਦੇ ਸਹਾਰੇ ਨਾਲ ਸੱਚੇ ਪਾਤਸ਼ਾਹ ਜੀ ਦੀ ਕਾਰ ਕੋਲ ਪਹੁੰਚ ਗਈ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਦੋਨਾਂ ਨੇ ਮੱਥਾ ਟੇਕਿਆ। ਸੱਚੇ ਪਾਤਸ਼ਾਹ ਜੀ ਨੇ ਰਾਮ ਕੌਰ ਵੱਲ ਵੇਖ ਕੇ ਬਚਨ ਕੀਤਾ, ਕੁੜੀ ਨੂੰ ਕੀ ਕੀਤਾ ਹੈ? ਇਹ ਤੇ ਬੜੀ ਕਮਜ਼ੋਰ ਹੋ ਗਈ ਹੈ। ਵੈਦ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਇਸ ਦੀ ਜ਼ਬਾਨ ਵੀ ਬੰਦ ਹੋ ਗਈ ਹੈ, ਇਹ ਤੇ ਬੋਲ ਵੀ ਨਹੀਂ ਸਕਦੀ। ਸਤਿਗੁਰੂ ਜੀ ਨੇ ਹੁਕਮ ਕੀਤਾ, ਇਸ ਨੂੰ ਬਦਾਮ ਖਵਾਓ। ਵੈਦ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਚਾਰ ਕੁੜੀਆਂ ਨੂੰ ਮਸਾਂ ਰੋਟੀ ਖਵਾ ਰਿਹਾ ਹਾਂ, ਬਦਾਮ ਕਿਸ ਤਰ੍ਹਾਂ ਖਵਾਵਾਂਗਾ? ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਅਸੀਂ ਜੀਵਨ ਨਗਰ ਤੋਂ ਬਦਾਮ ਭੇਜ ਦੇਵਾਂਗੇ। ਗਰੀਬ ਨਿਵਾਜ ਸਤਿਗੁਰੂ ਜਗਜੀਤ ਸਿੰਘ ਜੀ ਨੇ ਤਾਂ ਕਿਰਪਾ ਉਸੇ ਵੇਲੇ ਹੀ ਕਰ ਦਿੱਤੀ ਸੀ। ਰਾਮ ਕੌਰ ਉਸੇ ਦਿਨ ਹੀ ਬਦਾਮ ਖਾਣ ਤੋਂ ਬਿਨਾਂ ਹੀ ਬੋਲਣ ਤੇ ਚੱਲਣ ਲੱਗ ਪਈ ਸੀ। ਨਾ ਕੋਈ ਹੋਇਆ, ਨਾ ਕੋਈ ਹੋਣਾ ਗੁਰੂ ਜਗਜੀਤ ਵਰਗਾ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।